ਹੈਲੋ, ਸਤਿ ਸ਼੍ਰੀ ਅਕਾਲ ਮੇਰੀ YouTube family. ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। ਦੀਪ ਅੰਮੂ ਵਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਲੋ ਜੀ, ਅੱਜ ਬਣਾਵਾਂਗੇ ਜੀ ਆਪਾਂ ਕਾਲੀਆਂ ਤੋਰੀਆਂ। ਤੇ ਕੱਟ ਕੇ ਕਰ ਲੈਣਾ ਜੀ ਆਪਾਂ ਤਿਆਰ। ਤੇ ਕੜਾਹੀ ਰੱਖ ਲਈ ਜੀ, ਤੇਲ ਪਾ ਦਾਂਗੇ। ਤੇ ਆਪਣੇ ਘਰ ਦੀਆਂ ਤੋਰੀਆਂ ਜੀ, ਤੇ ਤੇਲ ਨੂੰ ਚੰਗੀ ਤਰ੍ਹਾਂ ਕਾੜ ਲਾਂਗੇ ਜੀ। ਤੇ ਇੱਕ ਆਪਣੇ ਉਤਰਿਆ ਸੀ ਜੀ ਕੱਦੂ, ਪੇਠਾ ਕੱਦੂ, ਅੱਜ ਹੀ ਤੋੜ ਕੇ ਲਿਆਂਦਾ ਜੀ ਸਵੇਰੋਂ। ਆ ਦੇਖੋ ਜੀ, ਤੇ ਇੱਕ ਆਪਾਂ ਪੇਠਾ ਕੱਦੂ ਲਿਆਂਦਾ ਜੀ ਤੋੜ ਕੇ ਉੱਧਰੋਂ। ਤੇ ਤਿੰਨ ਲੱਗੇ ਪਏ ਜੀ। ਮੈਂ ਵੀਡੀਓ ਬਣਾਉਣੀ ਸੀ ਤੇ ਮੈਂ ਹਰਦੀਪ ਤੇ ਡੈਡੀ ਨਾਲ ਨਾ ਬਹੁਤ ਜ਼ਿਆਦਾ ਲੜੀ ਵੀ ਮੈਂ ਨਾ ਵੀਡੀਓ ਬਣਾਉਣੀ ਸੀ, ਮੈਂ ਤੋੜ ਕੇ ਲਿਆਉਣਾ ਸੀ ਆਪੇ, ਤੇ ਆਪ ਹੀ ਤੋੜ ਲਿਆਂਦਾ ਜੀ ਉਹਨਾਂ ਨੇ ਕੱਦੂ ਤੇ ਤੋਰੀਆਂ। ਤੇ ਆਪਾਂ ਅੱਜ ਬਣਾਵਾਂਗੇ ਜੀ ਅਲੱਗ ਜਿਹੇ ਤਰੀਕੇ ਨਾਲ, ਤੇ ਬਹੁਤ ਹੀ ਜ਼ਿਆਦਾ ਟੇਸਟੀਆਂ ਬਣਦੀਆਂ ਜੀ ਇਹ ਤਰੀਕੇ ਨਾਲ। ਤੁਸੀਂ ਵੀ ਇੱਕ ਵਾਰੀ ਜ਼ਰੂਰ ਟਰਾਈ ਕਰਿਓ ਜੀ, ਬਣਾਇਓ। ਤੇ ਆ ਦੇਖੋ ਜੀ, ਕੱਚਾ ਗਾ, ਊਂ ਤਾਂ ਮੈਨੂੰ ਦੂਰ ਤੋਂ ਤਾਂ ਦੇਖਣੇ 'ਚ ਲੱਗ ਰਿਹਾ ਸੀ ਪੱਕਾ, ਤੇ ਐਨ ਕੱਚਾ ਪਿਆ ਗਾ ਜੀ। ਤੇ ਘਰ ਕੀ ਸਬਜ਼ੀ ਦੀ ਤਾਂ ਮੌਜ ਹੁੰਦੀ ਹੈ ਜੀ। ਤੇ ਕੰਮ ਆਪਣੇ ਸਾਰੇ ਹੋ ਗਏ ਸੀ ਜੀ। ਇੱਥੇ ਨਾ ਸ਼ਾਮ ਦਾ ਟਾਈਮ ਸੀ, ਦੁਪਹਿਰ ਜੇ ਦਾ ਹੀ ਸੀ ਬਸ। ਮੈਂ ਕਿਹਾ ਚਲੋ ਆਪਾਂ ਨਾਲੇ ਵੀਡੀਓ ਬਣਾ ਲੈਂਦੇ ਆ। ਤੇ ਕਿੰਨੇ ਦਿਨ ਹੋ ਗਏ ਜੀ ਵੀਡੀਓ ਵੀ ਨਹੀਂ ਬਣਦੀ ਜੀ ਟਾਈਮ ਨਾਲ। ਤੇ ਆਪਾਂ ਜੀਰਾ ਪਾ ਲਿਆ ਜੀ। ਤੇ ਹੁਣ ਕਰ ਲੈਂਦੇ ਜੀ ਆਪਾਂ ਪਿਆਜ਼। ਜਿਹੜੀਆਂ ਸਬਜ਼ੀਆਂ ਜੀ ਆਪਾਂ ਲਿਆਉਂਦੇ ਹਾਂ ਬਾਜ਼ਾਰੋਂ ਹਨਾ, ਰੇਹਾਂ ਸਪਰੇਹਾਂ ਵਾਲੀਆਂ ਹੁੰਦੀਆਂ ਜੀ। ਤੇ ਘਰ 'ਚ ਸਬਜ਼ੀ ਹੈ ਨਾ ਲਾਉਣੀ ਚਾਹੀਦੀ ਹੈ ਜੀ ਹਰੇਕ ਨੂੰ, ਜਿਵੇਂ ਆਪਣੇ ਕੋਲ ਜਗ੍ਹਾ ਹੁੰਦੀ ਆ ਹਨਾ। ਤੇ ਪਿਛਲੀ ਵਾਰ ਤਾਂ ਨਾ ਵੀ ਬਹੁਤ ਜ਼ਿਆਦਾ ਘੀਆ ਉਤਰੀਆਂ ਸੀ, ਤੋਰੀਆਂ। ਐਤਕੀ ਬਸ ਥੋੜੀ ਬਹੁਤੀ ਸਬਜ਼ੀ ਉਤਰ ਰਹੀ ਹੈ ਜੀ, ਇੰਨੀ ਜ਼ਿਆਦਾ ਨਹੀਂ ਉਤਰ ਰਹੀ ਜੀ। ਤੇ ਚਲੋ ਜੀ, ਜਿੰਨੀ ਕੁ ਆਪਣੇ ਕੋਲੇ ਹਨਾ ਸਬਜ਼ੀ ਉਤਰ ਜਾਂਦੀ ਆ, ਆਪਣਾ ਸਰ ਜਾਂਦਾ ਜੀ। ਤੇ ਨਾ ਬਾਜ਼ਾਰੋਂ ਲਿਆਂਦੀ, ਤੇ ਸਬਜ਼ੀਆਂ ਵੀ ਬਹੁਤ ਜ਼ਿਆਦਾ ਮਹਿੰਗੀਆਂ ਜੀ। ਤੇ ਕੱਦੂ ਮੈਨੂੰ ਬਹੁਤ ਵਧੀਆ ਲੱਗਿਆ ਜੀ। ਤਿੰਨ ਦੋ ਕੱਦੂ ਹੋਰ ਲੱਗੇ ਪਏ ਆ ਜੀ। ਤੇ ਹੁਣ ਜਿੱਦਣ ਆਪਾਂ ਗਏ ਨਾ ਆਪਾਂ ਬਾੜੇ 'ਚ, ਫਿਰ ਆਪਾਂ ਜ਼ਰੂਰ ਦਿਖਾਵਾਂਗੇ ਜੀ। ਤੇ ਹੁਣ ਲੱਗਣ ਲੱਗ ਗਈ ਸਬਜ਼ੀ। ਪਹਿਲਾਂ ਤਾਂ ਫਲ ਆ ਰਿਹਾ ਸੀ ਤੇ ਉਹ ਹੋ ਜਾਂਦਾ ਸੀ, ਝੜ ਜਾਂਦਾ ਸੀ ਫਲ, ਤੇ ਹੁਣ ਤਾਂ ਬਹੁਤ ਵਧੀਆ ਹਨਾ ਸਬਜ਼ੀ ਹੋਣ ਲੱਗ ਗਈ ਜੀ। ਤੇ ਜਿਹੜੀਆਂ ਤੋਰੀਆਂ ਜੀ, ਇਹ ਵੀ ਆਪਾਂ ਬਹੁਤ ਵਧੀਆ ਸੀ ਕੱਚੀਆਂ ਕੱਚੀਆਂ। ਤੇ ਮੈਂ ਕਿਹਾ ਚਲੋ ਆਪਾਂ ਵੱਡੀਆਂ ਵੱਡੀਆਂ ਫਾੜੀਆਂ ਕਰੀਆਂ ਸੀ ਜੀ, ਕੱਟੀਆਂ ਸੀ। ਤੇ ਲਓ ਜੀ, ਮਿਰਚਾਂ ਵੀ ਆਪਾਂ ਕਰ ਲਈਆਂ। ਤੇ ਹੁਣ ਕਰ ਲੈਂਦੇ ਹਾਂ ਜੀ ਆਪਾਂ ਟਮਾਟਰ ਕੱਟ ਲੈਂਦੇ ਹਾਂ। ਤੇ ਇੱਧਰ ਆਪਣੇ ਪਿਆਜ਼ ਹੋ ਜਾਣਗੇ ਜੀ, ਹੁਣ ਆਪਾਂ ਕਰ ਲੈਂਦੇ ਹਾਂ, ਕੱਟ ਲੈਂਦੇ ਹਾਂ ਟਮਾਟਰ ਵੀ। ਤੇ ਬਹੁਤ ਵਧੀਆ ਸਬਜ਼ੀ ਬਣਦੀ ਹੈ ਜੀ ਇਹ ਤਰੀਕੇ ਨਾਲ, ਤੇ ਬੱਚੇ ਵੀ ਐਨ ਖੁਸ਼ ਹੋ ਕੇ ਖਾਣਗੇ ਜੀ। ਤੇ ਕੁਛ ਮੈਂ ਨਾ ਤਾਂ ਵੀਡੀਓ ਵੀ ਥੋੜ੍ਹੀਆਂ ਜਿਹੀਆਂ ਘਟਾਤੀਆਂ ਸੀ ਜੀ ਬਣਾਉਣੀਆਂ, ਤੇ ਮੇਰੇ ਨਾ ਅੱਖਾਂ 'ਚ ਬਹੁਤ ਜ਼ਿਆਦਾ ਪ੍ਰੋਬਲਮ ਹੋ ਗਈ ਸੀ ਜੀ। ਹੁਣ ਤਾਂ ਥੋੜ੍ਹਾ ਜਿਹਾ ਫਰਕ ਆ ਜੀ, ਆਪਾਂ ਦਵਾਈ ਪਾ ਰਹੇ ਹਾਂ ਤੇ ਟਾਈਮ ਟਾਈਮ ਨਾਲ ਜਿਵੇਂ ਜਿਵੇਂ ਦਵਾਈ ਦੱਸਿਆ ਜੀ। ਪਹਿਲਾਂ ਮੈਂ ਜ਼ਿਆਦਾ ਹੀ ਘੋਲ ਕਰਦੀ ਸੀ ਜੀ, ਬਿਲਕੁਲ ਵੀ ਆਪਦੀ ਦਵਾਈ ਦਵੂਈ ਦੀ ਕੇਅਰ ਨਹੀਂ ਸੀ ਕਰਦੀ, ਲੈਂਦੀ ਨਹੀਂ ਸੀ ਦਵਾਈ। ਤੇ ਆਪਣੇ ਆਪ ਨਾ ਬਸ ਮੈਂ ਸੋਚੀ ਜਾਂਦੀ ਰਹਿੰਦੀ ਸੀ ਬਸ ਵੀ ਦਵਾਈ ਕੌਣ ਖਾਏਗਾ। ਹੁਣ ਜੀ ਜਦੋਂ ਜ਼ਿਆਦਾ ਪ੍ਰੋਬਲਮ ਵੱਧ ਗਈ, ਦਿੱਕਤ ਜ਼ਿਆਦਾ ਹੋ ਗਈ, ਤੇ ਹੁਣ ਮੈਨੂੰ ਦਵਾਈ ਖਾਣੀ ਪੈ ਗਈ। ਤੇ ਹੁਣ ਤਿੰਨ ਸੀਸੀਆਂ ਦੇਈਆਂ ਜਿਹੜੀਆਂ ਆਪਾਂ ਜੀ ਪਾਉਂਦੇ ਆ, ਬਦਲ ਬਦਲ ਕੇ, ਘੰਟੇ ਘੰਟੇ, 2-2 ਘੰਟੇ ਤੱਕ। ਹੁਣ ਵੀ ਫਰਕ ਪੈ ਗਿਆ, ਨਹੀਂ ਨਾ ਆਹ ਚੀਜ਼ਾਂ 'ਚ ਨਾ ਸੋਜ ਬਹੁਤ ਜ਼ਿਆਦਾ ਰਹਿਣ ਲੱਗ ਗਈ ਸੀ। ਤੇ ਹੌਲੀ ਹੌਲੀ ਫਰਕ ਪੈ ਜਾਏਗਾ, ਫਿਰ ਆਪਾਂ ਥੋੜ੍ਹੇ ਜਿਹੇ ਬਲੌਗ ਵਧੀਆ ਬਣਾਇਆ ਕਰਾਂਗੇ। ਹੁਣ ਬਣਦੇ ਨਹੀਂ ਜੀ ਬਸ। ਲਓ ਜੀ, ਆਪਣੇ ਪਿਆਜ਼ ਹੋ ਗਏ ਚੰਗੀ ਤਰ੍ਹਾਂ ਭੁੰਨ ਲਏ ਜੀ। ਤੇ ਹੁਣ ਪਾ ਦਿੰਦੇ ਆਪਾਂ ਟਮਾਟਰ, ਤੇ ਨਾਲ ਹੀ ਪਾ ਦਾਂਗੇ ਜੀ ਆਪਾਂ ਮਿਰਚਾਂ। ਲਓ ਜੀ, ਆਪਾਂ ਨਮਕ ਪਾ ਦਿੰਦੇ ਹਾਂ, ਨਾਲੇ ਤਾਂ ਆਪਣੇ ਟਮਾਟਰ ਗਲ ਜਾਣਗੇ ਜੀ। ਤੇ ਸਭ ਤੋਂ ਵੱਧ ਨਾ ਆਪਣੇ ਨਮਕ ਹੀ ਜ਼ਿਆਦਾ ਲੱਗਦਾ ਜੀ ਹਰੇਕ ਘਰ 'ਚ, ਹੈ ਨਾ। ਤੇ ਨਮਕ ਥੋੜ੍ਹਾ ਜਿਹਾ ਆਪਣਾ ਜ਼ਿਆਦਾ ਪੈਂਦਾ ਗਾ। ਬੱਚੇ ਮੇਰੇ ਖਾ ਲੈਂਦੇ ਨੇ, ਥੋੜ੍ਹਾ ਜਿਹਾ ਨਾਲੇ ਨਮਕ ਪਾ ਦਿੰਦੇ ਹਾਂ। ਲੂਣ ਮਿਰਚ ਤਾਂ ਜੀ ਆਪਾਂ ਹਨਾ, ਕੋਈ ਵੱਧ ਖਾਂਦਾ, ਕੋਈ ਘੱਟ ਖਾਂਦਾ, ਤੇ ਆਪਾਂ ਤਾਂ ਥੋੜ੍ਹਾ ਜਿਹਾ ਜ਼ਿਆਦਾ ਹੀ ਖਾਂਦੇ ਹਾਂ ਜੀ। ਟਮਾਟਰ ਤੇ ਮਿਰਚਾਂ ਵੀ ਆਪਣੀਆਂ ਹੋ ਗਈਆਂ। ਤੇ ਹੁਣ ਪਾ ਦਿੰਦੇ ਆਪਾਂ ਸਬਜ਼ੀ।
ਲੂਣ ਮਿਰਚ ਪਾ ਦਾਂਗੇ। ਨਮਕ ਤਾਂ ਆਪਾਂ ਪਾਤਾ ਜੀ। ਚਮਚ ਮੈਂ ਪਤਾ ਨਹੀਂ ਕਹਾਂ ਰੱਖਤਾ। ਪਾ ਦਿੰਦੇ ਹਾਂ ਜੀ ਆਪਾਂ ਹਲਦੀ, ਥੋੜ੍ਹੀ ਜਿਹੀ ਪਾ ਦਾਂਗੇ ਆਪਾਂ ਮਿਰਚ। ਤੇ ਇਹਨੂੰ ਤੜਕਾ ਲਾ ਦਾਂਗੇ। ਤੇ ਆਪਾਂ ਪਾਣੀ ਬਿਲਕੁਲ ਨਹੀਂ ਪਾਉਂਦੇ ਜੀ, ਬਿਲਕੁਲ ਵੀ ਨਹੀਂ ਪਾਉਂਦੇ ਪਾਣੀ। ਘਰ ਦੀਆਂ ਤੋਰੀਆਂ ਨਾ, ਇਸ ਕਰਕੇ ਨਾ ਇਹ ਬਹੁਤ ਵਧੀਆ ਤੋਰੀ ਹੈ ਜੀ। ਤੇ ਨਾਲੇ ਇਹ ਉਹ ਹੈ ਨਾ, ਤਾਜ਼ੀ ਤਾਜ਼ੀ, ਇਹਦੇ ਵਿੱਚ ਪਾਣੀ ਬਿਲਕੁਲ ਵੀ ਨਹੀਂ ਪੈਣਾ। ਜਿਵੇਂ ਪਾਣੀ ਆਪਾਂ ਲਿਆ ਕੇ ਰੱਖ ਦਿੰਦੇ ਹਾਂ ਨਾ, ਬਾਹਰੋਂ ਸਬਜ਼ੀ ਲਿਆਉਂਦੇ ਹਾਂ ਬਾਜ਼ਾਰ ਤੋਂ, ਤੇ ਉਹ ਤਾਂ ਹੋਰ ਹੀ ਹੋ ਜਾਂਦੀ ਹੈ। ਇਹਦੇ ਵਿੱਚ ਤਾਂ ਲੋੜ ਨਹੀਂ ਬਿਲਕੁਲ ਵੀ ਪਾਣੀ ਪਾਉਣੇ ਦੀ ਜੀ। ਢੱਕਣ ਪਤਾ ਨਹੀਂ ਮੈਂ ਕਹਾਂ ਰੱਖਤਾ। ਤੇ ਆਪਾਂ ਇਹਨੂੰ ਢੱਕ ਦਿੰਦੇ ਹਾਂ ਜੀ। ਤੇ ਆਪਾਂ ਦਿੱਤੀ ਢੱਕ ਜੀ ਸਬਜ਼ੀ। ਆਪਾਂ ਫੇਰ ਮਿਲਦੇ ਹਾਂ ਜੀ। ਆਪਾਂ ਇਹਦੇ ਵਿੱਚ ਕਿਆ ਪਾਵਾਂਗੇ, ਪਾਣੀ ਤੇ ਬਿਲਕੁਲ ਵੀ ਨਹੀਂ ਪਾਉਂਦੇ। ਆਹ ਦੇਖੋ, ਪਾਣੀ ਤਾਂ ਆਪਣੇ ਆਪ ਛੱਡਣ ਲੱਗ ਗਈ ਜੀ ਸਬਜ਼ੀ। ਢੱਕ ਕੇ ਫਿਰ ਮਿਲਦੇ ਹਾਂ ਜੀ, ਜਦੋਂ ਆਪਣੀ ਸਬਜ਼ੀ ਬਣ ਗਈ। ਹੁਣ ਆਪਾਂ ਸਬਜ਼ੀ ਚੈੱਕ ਕਰ ਲੈਂਦੇ ਹਾਂ ਜੀ। ਦੇਖੋ, ਸਬਜ਼ੀ ਐਨ ਮਲਾਈ ਵਾਂਗੂ ਘੁਲ ਗਈ ਜੀ। ਤੇ ਘਰ ਦੀ ਸਬਜ਼ੀ ਦੀ ਹੁੰਦੀ ਤਾਂ ਮੌਜ ਹੈ ਜੀ। ਤੇ ਲਓ ਜੀ, ਆਪਾਂ ਅਲੱਗ ਜਿਹਾ ਤਰੀਕਾ ਕਿਹੜਾ ਕਹਿ ਰਹੇ ਸੀ ਜੀ, ਆਹ ਦੇਖੋ ਜੀ, ਮੇਰੇ ਤੋਂ ਇੱਕ ਫਾੜੀ ਰਹਿ ਗਈ ਸੀ ਵਿੱਚ, ਸਾਬਤੀ ਤੋਰੀ ਤੇ ਐਨ ਗਲ ਗਈ। ਤੇ ਆਪਾਂ ਇਹਦੇ ਵਿੱਚ ਬਿਲਕੁਲ ਵੀ ਨਹੀਂ ਜੀ ਪਾਣੀ ਪਾਇਆ, ਬਿਲਕੁਲ ਵੀ। ਤੇ ਆਪਾਂ ਪਾਵਾਂਗੇ ਜੀ ਅੱਧੀ ਕੌਲੀ ਮਲਾਈ ਦੀ। ਇਹ ਤਰੀਕਾ ਸੀ ਜੀ ਆਪਣਾ ਸਬਜ਼ੀ ਬਣਾਉਣੇ ਦਾ।
ਤੇ ਆਪਾਂ ਫਿਰ ਅੱਧੀ ਕੌਲੀ ਨਾ ਮਲਾਈ ਦੀ ਪਾਤੀ ਜੀ, ਤੇ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ ਜੀ ਸਬਜ਼ੀ। ਵਿੱਚ ਭੈਣਾਂ ਪੈ ਕਹਿ ਦਿੰਦੇ ਕਿ ਟਮਾਟਰ ਪਾ ਦਿੰਦੇ ਆ ਵੀ ਪਟ ਜੇ ਜਾ ਸਬਜ਼ੀ। ਨਹੀਂ ਜੀ, ਆਪਾਂ ਜੇ ਛੋਟਾ ਜਿਹਾ ਟਮਾਟਰ ਪਾਈਏ ਇੱਕ ਜੀ, ਬਿਲਕੁਲ ਵੀ ਨਹੀਂ ਪਟਦੀ ਸਬਜ਼ੀ। ਤੇ ਦੇਖੋ ਜੀ, ਕਿੰਨੀ ਵਧੀਆ ਸਬਜ਼ੀ ਬਣੀ ਹੈ ਜੀ, ਮਲਾਈ ਵਾਂਗੂ ਘੁਲ ਗਈ। ਤੇ ਆਪਾਂ 1-2 ਮਿੰਟ ਹੋਰ ਸੇਕ ਲਵਾ ਕੇ ਤੇ ਪਹਿਲਾਂ ਪਾ ਦਿੰਦੇ ਹਾਂ ਜੀ ਆਪਾਂ ਗਰਮ ਮਸਾਲਾ। ਅੱਧਾ ਚਮਚਾ ਆਪਾਂ ਗਰਮ ਮਸਾਲੇ ਦਾ ਪਾ ਦਿੰਦੇ ਹਾਂ। ਡੱਬੀਆਂ ਦੇ ਵਿੱਚ ਨਾ ਲੂਣ ਮਿਰਚ ਪਾਉਣ ਵਾਲਾ। ਹੁਣ ਥੋੜ੍ਹੀ ਜਿਹੀ ਪਾ ਦਿੰਦੇ ਹਾਂ ਆਪਾਂ ਸੁੱਕੀ ਮੇਥੀ ਜੀ, ਤੇ ਧਨੀਆ ਆਪਣੇ ਪਾ ਹੈ ਹੀ ਨਹੀਂ ਜੀ, ਸੁੱਕੀ ਮੇਥੀ ਪਾ ਦਿੰਦੇ ਹਾਂ। ਲਓ ਜੀ, ਸਬਜ਼ੀ ਬਣ ਕੇ ਹੋ ਗਈ ਆਪਣੀ ਤਿਆਰ ਜੀ। ਦੇਖੋ ਜੀ, ਐਨ ਮਲਾਈ ਵਾਂਗੂ ਘੁਲ ਗਈ ਸਬਜ਼ੀ। ਤੇ ਹੁਣ ਕਰ ਦਾਂਗੇ ਆਪਾਂ ਗੈਸ ਬੰਦ। ਇਹ ਸਬਜ਼ੀ ਬਣ ਕੇ ਹੋ ਗਈ ਆਪਣੀ ਤਿਆਰ ਜੀ। ਤੇ ਵੀਡੀਓ ਜੇ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਿਹੜੇ ਭਾਈ ਨਵੇਂ ਆਉਂਦੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵੱਧ ਤੋਂ ਵੱਧ ਲਾਇਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਬਾਏ ਬਾਏ ਜੀ।